ਜਿਹੜੇ ਵੀ ਲੋਕ ਦੁਕਾਨਾਂ ਦੇ ਵਿੱਚ ਬੈਠਦੇ ਨੇ ਆਪਣੀਆਂ, ਤੇ ਖਾਲੀ ਨਹੀਂ ਛੱਡ ਕੇ ਜਾਣੀਆਂ ਆਪਣੀਆਂ ਦੁਕਾਨਾਂ, ਕਿਉਂਕਿ ਇਹ CCTV footage ਤੁਹਾਨੂੰ ਵੀ ਹੈਰਾਨ ਕਰ ਦੇਵੇਗੀ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਚੋਰ ਨੇ ਇਸ ਕਰਤੂਤ ਨੂੰ ਅੰਜਾਮ ਦਿੱਤਾ ਕਿ ਉਸ ਨੂੰ ਆਪਣੀ ਟੀ-ਸ਼ਰਟ ਦੀ ਵਰਤੋਂ ਕਰਨੀ ਪੈ ਗਈ ਨਕਦੀ ਇਕੱਠੀ ਕਰਨ ਦੇ ਲਈ। ਤਾਂ ਉਹ ਗੱਲਾ ਪੂਰਾ ਹੀ ਖਾਲੀ ਕਰਕੇ ਚਲਾ ਜਾਂਦਾ ਦੁਕਾਨ ਦੇ ਵਿੱਚ ਆ ਕੇ। ਤਾਂ ਦੇਖ ਸਕਦੇ ਹੋ ਤੁਸੀਂ, ਮਾਲਕ ਉੱਥੇ ਮੌਜੂਦ ਨਹੀਂ ਸੀਗਾ ਉਸ ਸਮੇਂ, ਦੁਕਾਨਦਾਰ ਮੌਜੂਦ ਨਹੀਂ ਸੀਗਾ ਉੱਥੇ, ਘਰ ਦੇ ਵਿੱਚ ਹੀ ਇਹ ਦੁਕਾਨ ਖੋਲੀ ਹੈ। ਤਾਂ ਵੀ ਦੇਖ ਲਓ ਕਿੰਨੇ ਸ਼ਰੇਆਮ ਜਿਹੜਾ ਇਹ ਚੋਰ ਚੋਰੀ ਕਰ ਗਿਆ, ਕਿਸ ਤਰੀਕੇ ਦੇ ਨਾਲ ਬਿਨਾਂ ਡਰੇ, ਬਿਨਾਂ ਕਿਸੇ ਖੌਫ ਤੋਂ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਦੇਖੋ ਤੁਸੀਂ CCTV ਤੁਹਾਡੇ ਸਾਹਮਣੇ, ਇੱਕ ਦੁਕਾਨ ਦੇ ਵਿੱਚ ਚੋਰੀ ਕਰਨ ਆਇਆ ਹੈ ਚੋਰ। ਸਮਾਨ ਚੋਰੀ ਕਰਨ ਦੀ ਥਾਂ ਦੁਕਾਨ ਦੇ ਵਿੱਚ ਪਈ ਨਗਦੀ ਨੂੰ ਇਸ ਤਰੀਕੇ ਦੇ ਨਾਲ ਚੋਰੀ ਕਰਕੇ ਲੈ ਗਿਆ ਕਿ ਉਸ ਨੂੰ ਨਗਦੀ ਸੰਭਾਲਣ ਦੇ ਲਈ ਆਪਣੀ ਟੀ-ਸ਼ਰਟ ਦੀ ਵੀ ਵਰਤੋਂ ਕਰਨੀ ਪਈ। ਤੇ ਇਹ ਸਾਰੀ ਘਟਨਾ ਦੁਕਾਨ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋਈ, ਜੋ ਤੁਹਾਨੂੰ ਇਸ ਵੇਲੇ ਦਿਖਾਈ ਜਾ ਰਹੀ ਹੈ। ਮੰਡੀ ਵਾਸੀ ਅੰਕੁਸ਼ ਘਰ ਦੇ ਵਿੱਚ ਹੀ ਦੁਕਾਨ ਚਲਾਉਂਦਾ ਸੀ ਤੇ ਇਹ ਕਰੀਬ 3:50 ਦੇ ਉੱਤੇ ਇਹ ਚੋਰ ਘਰ ਦੀ ਛੱਤ ਤੋਂ ਦੁਕਾਨ ਦੇ ਵਿੱਚ ਵੜਦਾ ਹੈ। ਹਾਲਾਂਕਿ ਘਰ ਵਾਲਿਆਂ ਦੇ ਦੱਸਣ ਮੁਤਾਬਕ 3:20 ਤੇ ਇਹ ਜਿਹੜਾ ਹੈ ਜਾਗਦੇ ਨੇ ਤੇ ਲਾਈਟ ਨਾ ਹੋਣ ਕਰਕੇ ਘਰ ਆਏ ਮਹਿਮਾਨਾਂ ਨੂੰ ਆਪਣੇ ਦੂਸਰੇ ਰਿਸ਼ਤੇਦਾਰਾਂ ਦੇ ਘਰ ਛੱਡ ਕੇ ਆਏ ਸਨ ਤੇ ਬਾਹਰ ਗਏ ਹੋਏ ਸੀਗੇ ਜਿਹੜੇ ਘਰ ਦੇ ਲੋਕ ਸੀਗੇ। ਤਾਂ ਉਸ ਤੋਂ ਪਿੱਛੇ ਹੀ ਜਿਹੜਾ ਅੱਧੇ ਘੰਟੇ ਮਗਰੋਂ ਦੁਕਾਨ ਦੇ ਵਿੱਚ ਚੋਰ ਨੇ ਆ ਕੇ ਚੋਰੀ ਕੀਤੀ ਹੈ। ਚੋਰ ਨੇ ਗੱਲੇ ਦੇ ਵਿੱਚੋਂ ਜਦ ਹੱਥ ਪਾਇਆ ਤਾਂ ਉਸਨੂੰ ਛੋਟੇ ਨੋਟਾਂ ਦੀ ਕਰੰਸੀ ਦਿਖਾਈ ਦਿੱਤੀ ਤੇ ਉਸਨੇ ਨੋਟ ਆਪਣੀ ਟੀ-ਸ਼ਰਟ ਦੇ ਵਿੱਚ ਹੀ ਪਾ ਲਏ ਅਤੇ ਰਫੂ ਚੱਕਰ ਉਧਰੋਂ ਹੋ ਜਾਂਦਾ। ਘਰ ਵਾਲਿਆਂ ਨੂੰ ਚੋਰੀ ਦਾ ਉਸ ਵੇਲੇ ਪਤਾ ਲੱਗਦਾ ਜਦੋਂ ਉਹ ਦੁਕਾਨ ਦੇ ਵਿੱਚ ਆਏ ਗ੍ਰਾਹਕ ਨੂੰ ਪੈਸੇ ਦੇਣੇ ਹੁੰਦੇ ਨੇ ਉਹਨਾਂ ਨੇ ਖੁੱਲੇ, ਤਾਂ ਉੱਥੇ ਗੱਲੇ ਦੇ ਵਿੱਚੋਂ ਉਹਨਾਂ ਨੂੰ ਕੁਝ ਨਹੀਂ ਲੱਭਦਾ। ਤਾਂ ਉਹ CCTV check ਕਰਦੇ ਨੇ, ਪੜਤਾਲ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਇਹ ਚੋਰ ਦੀ ਜਿਹੜੀ ਹਰਕਤ ਸਾਹਮਣੇ ਆਉਂਦੀ ਹੈ। ਹੁਣ ਸੁਣਾਂਗੇ ਕਿ ਦੁਕਾਨਦਾਰ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਪੱਲੇ ਤਾਂ ਕੁਝ ਹੁਣ ਰਿਹਾ ਨਹੀਂ, ਕਿਉਂਕਿ ਦੁਕਾਨ ਨੂੰ ਖਾਲੀ ਛੱਡ ਕੇ ਚਲੇ ਗਏ ਸੀਗੇ, ਉਸ ਨੂੰ ਖੁੱਲਾ ਹੀ ਛੱਡ ਕੇ ਚਲੇ ਗਏ ਸੀ। ਪਿੱਛੋਂ ਦੀ ਸਾਵਧਾਨੀ ਨਹੀਂ ਵਰਤੀ ਕਿਸੇ ਨੇ, ਤਾਂ ਇਸ ਤਰੀਕੇ ਦੀ ਜਿਹੜੀ ਕਰਤੂਤ ਚੋਰ ਕਰ ਗਿਆ। ਜਿੰਨੇ ਵੀ ਪੈਸੇ ਕਮਾਏ ਸੀ, ਖੂਨ ਪਸੀਨੇ ਦੀ ਇਹ ਕਮਾਈ ਮਿੰਟੋ ਮਿੰਟੀ ਚੋਰ ਜਿਹੜਾ ਲੈ ਕੇ ਰਫੂ ਚੱਕਰ ਹੋ ਗਿਆ। ਤਾਂ ਕੁਝ ਪੱਲੇ ਨਹੀਂ ਰਿਹਾ, CCTV ਤੋਂ ਇਲਾਵਾ ਕੁਝ ਹੱਥ ਦੇ ਵਿੱਚ ਨਹੀਂ ਰਿਹਾ ਇਸ ਦੁਕਾਨਦਾਰ ਦੇ। ਤਾਂ ਦੇਖਦੇ ਹਾਂ ਦੁਬਾਰਾ ਤੋਂ CCTV ਤੇ ਦੇਖ ਸਕਦੇ ਹੋ ਤੁਸੀਂ ਇਹ ਕਿਸ ਤਰੀਕੇ ਦੀ ਚੋਰ ਕਰਤੂਤਾ ਕਰ ਰਹੇ ਨੇ ਸ਼ਰੇਆਮ ਦੁਕਾਨਾਂ ਦੇ ਵਿੱਚ ਵੜ ਕੇ, ਜੋ ਕਿ ਘਰ ਦੇ ਵਿੱਚ ਹੀ ਦੁਕਾਨ ਖੋਲੀ ਹੋਈ ਸੀ, ਉਸ ਦੇ ਵਿੱਚ ਵੀ ਚੋਰ ਨੇ ਸ਼ਰਮ ਨਹੀਂ ਕੀਤੀ। ਤੇ ਫਾਜ਼ਿਲਕਾ ਜ਼ਿਲ੍ਹੇ ਦੀ ਮੰਡੀ ਅਰਨੀਵਾਲਾ ਦੇ ਵਿੱਚ ਇਹ ਦੱਸੀ ਜਾ ਰਹੀ ਹੈ ਕਿ ਘਟਨਾ ਇਹ ਵਾਪਰੀ ਹੈ, ਜਿੱਥੇ ਕਿ ਚੋਰ ਨੇ ਇਸ ਤਰੀਕੇ ਦੇ ਨਾਲ ਆਪਣੀ ਸਾਜ਼ਿਸ਼ ਨੂੰ ਜਿਹੜਾ ਅੰਜਾਮ ਦਿੱਤਾ ਹੈ ਕਿ ਪੂਰੀ ਨਗਦੀ ਹੀ ਲੈ ਕੇ ਚਲਾ ਜਾਂਦਾ ਹੈ।
ਮੇਰਾ ਨਾਮ ਅੰਕੁਸ਼ ਹੈ ਜੀ।
ਅੰਕੁਸ਼।
ਹਾਂਜੀ।
ਤੇ ਕੀ ਕੰਮ ਕਰਦੇ ਆਪਾਂ?
ਆਪਣੀ ਦੁਕਾਨ ਕਰਿਆਨੇ ਦੀ ਹੈ।
ਤੇ ਕਿੱਥੇ ਦੁਕਾਨ?
ਇਹ ਆਪਣੀ ਜੋਗਿੰਦਰੋ ਦੀ ਚੱਕੀ ਦੇ ਨੇੜੇ ਪੈ ਜਾਂਦੀ ਹੈ ਜੀ।
ਘਰ 'ਚ ਹੀ ਆ?
ਹਾਂਜੀ, ਘਰ ਦੇ ਵਿੱਚ।
ਕੀ ਚੋਰੀ ਕੀ ਹੋਈ ਆ?
ਨਗਦੀ ਚੋਰੀ ਹੋਈ ਹੈ ਜੀ। ਆਪਣੇ ਜਿਵੇਂ ਉਹ ਉੱਪਰੋਂ ਆਇਆ 3:50 ਤੇ ਤੇ 3:54 ਤੇ ਉਹ ਵਾਪਸ ਚਲਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਕਿੰਨੀ ਕੁ ਨਕਦੀ ਚੋਰੀ ਹੋਈ ਹੈ?
10,000 ਤੋਂ ਉੱਪਰ ਹੀ ਹੋਣਗੇ ਜੀ।
ਠੀਕ ਹੈ। ਹੋਰ ਕੋਈ ਸਮਾਨ?
ਨਹੀਂ, ਹੋਰ ਤਾਂ ਨਹੀਂ ਕੁਛ ਲੈ ਕੇ ਗਏ, ਇਕੱਲੇ ਪੈਸੇ ਲੈ ਕੇ ਗਏ।
ਚਲੇ ਲੈ ਗਏ। ਉਹ ਇੱਕ ਜਣਾ ਹੀ ਸੀਗਾ ਵਿੱਚ?
ਹਾਂਜੀ, ਇੱਕੋ ਹੀ ਸੀਗਾ।
ਠੀਕ ਹੈ। ਤੇ ਉੱਪਰੋਂ ਛੱਤ ਤੇ ਆਇਆ ਹੋਇਆ?
ਹਾਂਜੀ, ਛੱਤ ਤੇ ਆਇਆ ਉੱਪਰੋਂ।
ਠੀਕ ਹੈ। ਤੇ 4 ਮਿੰਟ ਦੇ ਵਿੱਚ ਉਹ ਆਪਦਾ ਵਾਰਦਾਤ ਨੂੰ ਅੰਜਾਮ ਦੇ ਕੇ ਚਲਾ ਗਿਆ?
ਹਾਂਜੀ।
ਠੀਕ ਹੈ। ਕੋਈ ਤੁਸੀਂ ਇਹਦੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਕਿਤੇ?
ਨਹੀਂ, ਹਜੇ ਨਹੀਂ, ਤੀਜਾ ਜਾ ਰਹੇ ਹਾਂ ਬਸ।
ਠੀਕ ਹੈ।
ਹਾਂਜੀ।
ਹੋਰ ਕੋਈ ਸਮਾਨ ਦਾ ਕੋਈ ਮੰਨ ਲਓ ਤੁਹਾਨੂੰ ਸ਼ੱਕ ਸੁਬਾ ਵੀ ਹੋਰ ਵੀ ਕੋਈ ਚੋਰੀ ਹੋਇਆ, ਕੱਲੀ ਨਕਦੀ?
ਨਹੀਂ, ਅਜੇ ਅਸੀਂ ਉੱਪਰ ਅਜੇ ਅਸਲ ਵਿੱਚ ਅਸੀਂ ਉੱਪਰ ਅਜੇ ਚੈੱਕ ਨਹੀਂ ਕੀਤਾ। ਉੱਪਰ ਅਜੇ ਮਤਲਬ ਜਿਵੇਂ ਸਮਾਨ ਤਾਂ ਸਾਡਾ ਕਾਫੀ ਪਿਆ ਉੱਤੇ, ਪਰ ਅਸੀਂ ਚੈੱਕ ਨਹੀਂ ਕੀਤਾ, ਜਿਸ ਅਸੀਂ ਆਹ ਦੁਕਾਨ ਦੇ ਦੇਖਿਆ ਬਸ।
ਠੀਕ। ਉਤਰਿਆ ਕਿੱਧਰ ਆ? ਗਲੀ ਚ ਉਤਰਿਆ ਕੋਈ ਓਹੋ?
ਇਹ ਨਾ ਆਪਣੇ ਭੂਆ ਜੀ ਦੇ ਨਾਲ ਘਰ ਹੈਗਾ, ਉਸ ਤੋਂ ਨਾਲ ਇੱਕ ਘਰ ਹੋਰ ਹੈਗਾ।
ਠੀਕ ਹੈ।
ਉਹ ਤੋਂ ਕੰਧ ਤੋਂ ਚੜ੍ਹ ਕੇ ਦੂਸਰੇ ਘਰ ਤੇ, ਤੇ ਉਸ ਤੋਂ ਬਾਅਦ ਦੂਸਰੇ ਘਰ ਤੇ, ਤੇ ਫਿਰ ਆਪਣੇ ਘਰੇ ਆਇਆ।
ਠੀਕ ਹੈ।
ਹਾਂਜੀ, ਤਿੰਨ ਘਰ ਹੈਗੇ, ਤਿੰਨਾਂ ਘਰਾਂ ਤੋਂ ਆਇਆ।
ਠੀਕ ਹੈ।